ਸੱਚੀ ਲਿਖਿਆ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਕਿ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਵਾਲਾ ਸਮਾਂ ਬਹੁਤ ਮਾੜਾ ਹੋਵੇਗਾ। ਮੈਨੂੰ ਲੱਗਦਾ ਇਸ ਤੋਂ ਮਾੜਾ ਸਮਾਂ ਪੰਜਾਬ ਲਈ ਹੋਰ ਕੀ ਹੋ ਸਕਦਾ। ਪੰਜਾਬੀ ਹੀ ਪੰਜਾਬੀਆਂ ਦੇ ਵੈਰੀ ਬਣੇ ਬੈਠੇ ਆ। ਕਿਸੇ ਦੀ ਤਰੱਕੀ ਕਿਸੇ ਤੋਂ ਬਰਦਾਸ਼ਤ ਨਹੀਂ ਹੋ ਰਹੀ। ਤੁਹਾਨੂੰ ਪਤਾ, ਪੰਜਾਬ ਇੱਕ ਆਪਣੀ ਇਹੋ ਜਿਹੀ ਇਕੱਲੀ ਸਟੇਟ ਸੀ ਜਿੱਥੇ ਇਨਸਾਨੀਅਤ ਤੇ ਆਪਣੇਪਨ ਨੂੰ ਸਭ ਤੋਂ ਜ਼ਿਆਦਾ ਪਾਇਆ ਜਾਂਦਾ ਸੀ, ਤੇ ਹੁਣ ਇਹ ਦੋਨੇ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਨੇ, ਤੇ ਇਹਦਾ ਰੀਜ਼ਨ ਸਿਰਫ ਇੱਕ ਹੈ, ਜੈਲਸੀ। ਯਾਰ ਮਤਲਬ ਤੁਸੀਂ ਖੁਦ ਸੋਚੋ, ਸਿੱਧੂ, ਦੀਪ ਸਿੰਘ, ਨੰਗਲ ਅੰਬੀਆ ਤੇ ਹੁਣ ਜਸਕੀਰਤ। ਕਿੰਨੀ ਸ਼ਰਮਨਾਕ ਗੱਲ ਆ, ਮੇਰੇ ਕੋਲ ਕਹਿਣ ਲਈ ਬਿਲਕੁਲ ਵੀ ਲਫ਼ਜ਼ ਨਹੀਂ ਹੈਗੇ। ਜਦੋਂ ਮੈਂ ਸੋਸ਼ਲ ਮੀਡੀਆ ਤੇ ਉਹਦੀ ਫੈਮਿਲੀ ਨੂੰ ਦੇਖਿਆ ਤੇ ਮੇਰੀ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਸੀ। ਸਿਰਫ ਛੇ ਮਹੀਨੇ ਦਾ ਸੀ ਜਦੋਂ ਜਸਕੀਰਤ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਉਹਦੇ ਚਾਚਾ ਜੀ ਨੇ ਉਹਨੂੰ ਪਾਲਿਆ, ਸੁਰਤ ਸੰਭਲੀ, ਟ੍ਰੇਡਿੰਗ ਸ਼ੁਰੂ ਕੀਤੀ। ਟ੍ਰੇਡਿੰਗ ਦੇ ਵਿੱਚ ਹੌਲੀ-ਹੌਲੀ ਹੁੰਦਾ ਹੁੰਦਾ ਉਹ ਪੰਜਾਬ ਦਾ ਨੰਬਰ ਇੱਕ ਟ੍ਰੇਡਰ ਬਣ ਗਿਆ ਤੇ ਆਪਣੇ ਪਰਿਵਾਰ ਲਈ ਉਹਨੇ ਸਭ ਕੁਝ ਕੀਤਾ ਜੋ ਅੱਜ ਦੇ ਟਾਈਮ ਵਿੱਚ ਹਰ ਕੁੜੀ ਮੁੰਡਾ ਆਪਣੇ ਪਰਿਵਾਰ ਨੂੰ ਦੇਣਾ ਚਾਹੁੰਦਾ। ਪਰ ਐਟ the and ਉਹਨੂੰ ਮਿਲਿਆ ਕੀ? ਉਹਨੇ ਤਰੱਕੀ ਕੀਤੀ ਤੇ ਉਹਨੂੰ ਮੌਤ ਮਿਲੀ। ਸਿੱਧੂ ਬਾਈ ਨੇ ਤਰੱਕੀ ਕੀਤੀ ਸੀ, ਉਹਨੂੰ ਮੌਤ ਮਿਲੀ। ਨੰਗਲ ਅੰਬੀਏ ਨੇ ਤਰੱਕੀ ਕੀਤੀ ਸੀ, ਉਹਨੂੰ ਮੌਤ ਮਿਲੀ। ਦੀਪ ਸਿੱਧੂ ਨੂੰ ਮੌਤ ਮਿਲੀ। ਕਾਰਨ ਕੀ ਸੀ? ਸਿਰਫ ਤਰੱਕੀ। ਯਾਰ ਮੈਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਕਿ ਆਖਿਰ ਆਪਣੇ ਪੰਜਾਬ ਨੂੰ ਹੁੰਦਾ ਕੀ ਜਾ ਰਿਹਾ, ਆਪਣੀ ਨਸਲ ਇੰਨੀ ਬੇਗੈਰਤ ਕਿਵੇਂ ਹੁੰਦੀ ਜਾ ਰਹੀ ਹੈ। ਪਹਿਲਾਂ ਵਾਲੇ ਟਾਈਮ ਵਿੱਚ ਲੋਕ ਕਿਸੇ ਦੀ ਖੁਸ਼ੀ ਹੁੰਦੀ ਉਹਦੇ 'ਚ ਰਲ ਕੇ ਉਹਨੂੰ ਦੁੱਗਣਾ ਕਰ ਦਿੰਦੇ ਸੀ, ਦੂਜੇ ਦੀ ਤਰੱਕੀ ਤੇ ਲੋਕ ਖੁਸ਼ ਹੁੰਦੇ ਸੀ। ਤੇ ਹੁਣ ਦੇ ਟਾਈਮ 'ਚ ਜੇ ਕਿਸੇ ਬੰਦੇ ਨੇ ਤਰੱਕੀ ਕਰ ਲਈ ਤਾਂ ਇਹ ਸਮਝ ਲਓ ਕਿ ਉਹ ਆਪਣੇ ਹੱਥੀਂ ਆਪਣੀ ਮੌਤ ਦੀ ਕਹਾਣੀ ਲਿਖ ਰਿਹਾ। ਖੈਰ, ਕੁਝ ਹੈ ਤੇ ਨਹੀਂ ਬੋਲਣ ਲਈ, ਪਰ ਜਿੰਨੀ ਕੁ ਜਾਣਕਾਰੀ ਮੈਂ ਸੁਣੀ ਆ ਉਹਨਾਂ ਦੇ ਪਰਿਵਾਰ ਦੇ ਮੂੰਹੋਂ, ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਸ ਵਿੱਚ ਜਸਕੀਰਤ ਦੇ ਛੋਟੇ ਭਰਾ ਨੇ ਦੱਸਿਆ ਕਿ ਜਦੋਂ ਉਹ ਸ਼ਾਮ ਨੂੰ ਆਫਿਸ ਤੋਂ ਘਰ ਰੋਟੀ ਖਾਣ ਲਈ ਆਇਆ ਤਾਂ ਉਸ ਦੀ ਭਾਬੀ, ਯਾਨੀ ਕਿ ਜਸਕੀਰਤ ਦੀ ਪਤਨੀ, ਤਿਆਰ ਹੋ ਰਹੀ ਸੀ ਤੇ ਜਸਕੀਰਤ ਦਾ ਛੋਟਾ ਭਰਾ ਆਪਣੀ ਭਾਬੀ ਨੂੰ ਕਹਿੰਦਾ, ਭਾਬੀ ਤੁਸੀਂ ਇੰਨੀ ਰਾਤ ਨੂੰ ਕਿਵੇਂ ਤਿਆਰ ਹੋ ਰਹੇ ਹੋ? ਤਾਂ ਉਹਦੀ ਭਾਬੀ ਉਹਨੂੰ ਅੱਗੇ ਕਹਿੰਦੀ ਆ ਕਿ ਜਸਕੀਰਤ ਆਉਣ ਵਾਲੇ ਨੇ, ਅਸੀਂ ਅੱਜ ਢਾਈ ਸਾਲ ਬਾਅਦ ਇਕੱਠਿਆਂ ਨੇ ਮੂਵੀ ਦੇਖਣ ਜਾਣਾ। ਤਾਂ ਅੱਗੋਂ ਜਸਕੀਰਤ ਦਾ ਛੋਟਾ ਭਰਾ ਕਹਿੰਦਾ ਕਿ ਕੋਈ ਗੱਲ ਨਹੀਂ ਭਾਬੀ, ਮੈਂ ਆਫਿਸ ਵੱਲ ਹੀ ਜਾ ਰਿਹਾ, ਵੀਰਾ ਆਫਿਸ ਵੱਲ ਨੂੰ ਇੱਧਰ ਆ ਰਿਹਾ ਹੋਵੇਗਾ, ਮੈਂ ਰਾਹ 'ਚ ਤੁਹਾਨੂੰ ਛੱਡ ਦੇਵਾਂਗਾ ਤੇ ਤੁਸੀਂ ਅਦਲਾ ਬਦਲੀ ਕਰ ਲਿਓ ਤੇ ਵੀਰੇ ਦੀ ਗੱਡੀ 'ਚ ਹੋ ਜਿਓ। ਇੱਦਾਂ ਕਹਿ ਕੇ ਉਹ ਦੋਨੋਂ ਉੱਥੋਂ ਚੱਲ ਪੈਂਦੇ ਨੇ। ਇਸ ਸਾਈਡ ਤੋਂ ਜਸਕੀਰਤ ਵੀ ਫੋਨ ਕਰਦਾ ਕਿ ਉਹ ਉੱਥੋਂ ਚੱਲ ਪਿਆ। ਜਦੋਂ ਜਸਕੀਰਤ ਦੀ ਪਤਨੀ ਤੇ ਉਹਦਾ ਭਰਾ ਰਾਹ 'ਚ ਆ ਰਹੇ ਹੁੰਦੇ ਨੇ ਤਾਂ ਜਸਕੀਰਤ ਦੀ ਵਾਈਫ ਜਸਕੀਰਤ ਦੇ ਛੋਟੇ ਭਰਾ ਨੂੰ ਕਹਿੰਦੀ ਹੈ ਕਿ ਦੇਖੋ ਕਿਸੇ ਦੀ ਗੱਡੀ ਨੂੰ ਅੱਗ ਲੱਗੀ ਪਈ ਆ। ਤੇ ਜਦੋਂ ਜਸਕੀਰਤ ਦਾ ਭਰਾ ਅੱਗੇ ਹੋ ਕੇ ਦੇਖਦਾ ਤਾਂ ਉਹ ਕਹਿੰਦਾ ਕਿ ਭਾਬੀ ਇਹ ਤਾਂ ਆਪਣੀ ਹੀ ਗੱਡੀ ਆ। ਪਰ ਉੱਥੇ ਜਸਕੀਰਤ ਦੇ ਭਰਾ ਨੇ ਇਹ ਵੀ ਦੱਸਿਆ ਕਿ ਲਗਭਗ ਉੱਥੇ ਪੰਦਰਾਂ ਬੰਦੇ ਖੜ੍ਹੇ ਸੀ ਜੋ ਕਿ ਸਿਰਫ ਮੋਬਾਈਲ ਤੇ ਵੀਡੀਓ ਸ਼ੂਟ ਕਰ ਰਹੇ ਸੀ। ਕਿੰਨੀ ਸ਼ਰਮਨਾਕ ਗੱਲ ਆ। ਤੇ ਉਸਨੇ ਇਹ ਵੀ ਕਿਹਾ ਕਿ ਸਾਨੂੰ ਕਿਸੇ ਨੇ ਮੋਬਾਈਲ ਤੇ ਫੋਨ ਨਹੀਂ ਕੀਤਾ, ਹਾਲਾਂਕਿ ਇੱਥੇ ਸਾਰੇ ਬੰਦੇ ਉਹਨਾਂ ਦੇ ਆਸੇ-ਪਾਸੇ ਦੇ ਪਿੰਡਾਂ ਦੇ ਤੇ ਜਸਕੀਰਤ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਨਾ ਹੀ ਕਿਸੇ ਨੇ ਐਂਬੂਲੈਂਸ ਨੂੰ ਜਾਂ ਫਾਇਰ ਬ੍ਰਿਗੇਡ ਤੱਕ ਨੂੰ ਕਿਸੇ ਨੇ ਫੋਨ ਨਹੀਂ ਕੀਤਾ। ਮੈਂ ਆਇਆ, ਮੈਂ ਤੇ ਮੇਰੀ ਭਾਬੀ, ਅਸੀਂ ਦੋਨੇ ਮੇਰੇ ਵੀਰ ਨੂੰ ਘਸੀਟ ਰਹੇ ਸੀ ਕਿਵੇਂ ਨਾ ਕਿਵੇਂ ਵੀਰੇ ਨੂੰ ਗੱਡੀ 'ਚ ਬਿਠਾ ਲਈਏ, ਪਰ ਵੀਰੇ ਦਾ ਵਜ਼ਨ ਬਹੁਤ ਜ਼ਿਆਦਾ ਸੀ, ਇਸ ਕਰਕੇ ਉਸਨੇ ਆਪਣੇ ਇੱਕ ਦੋਸਤ ਅਰਮਾਨ ਨੂੰ ਫੋਨ ਕਾਲ ਕੀਤਾ ਤੇ ਉਸ ਤੋਂ ਬਾਅਦ ਅਰਮਾਨ ਉੱਥੇ ਆਂਦਾ। ਉਹ ਦੋਨੇ ਰਲ ਕੇ ਜਸਕੀਰਤ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਜਿੱਥੇ ਲਗਭਗ ਰਾਤ ਦੇ ਸਾਢੇ ਗਿਆਰਾਂ ਵਜੇ ਜਸਕੀਰਤ ਆਪਣਾ ਦਮ ਤੋੜ ਜਾਂਦਾ। ਤੇ ਜਸਕੀਰਤ ਨੂੰ ਮਾਰਨ ਦੀ ਵਜ੍ਹਾ ਸਿਰਫ ਇੰਨੀ ਸੀ ਕਿ ਜਸਕੀਰਤ ਆਪਣੇ ਹੀ ਏਰੀਆ ਦੇ ਵਿੱਚ ਆਪਣੇ ਇੱਕ ਦੋਸਤ ਲਵਲੀ ਨੂੰ ਮਿਲਣ ਜਾ ਰਿਹਾ ਸੀ, ਪਰ ਜਿੱਥੇ ਲਵਲੀ ਰਹਿੰਦਾ ਸੀ ਉੱਥੇ ਨਾਲ ਹੀ ਇੱਕ ਸ਼ਾਪ ਸੀ ਤੇ ਜਸਕੀਰਤ ਆਪਣੀ ਗੱਡੀ ਨੂੰ ਉਸ ਸ਼ਾਪ ਦੇ ਏਰੀਆ ਦੇ ਵਿੱਚ ਪਾਰਕਿੰਗ 'ਚ ਲਗਾ ਦਿੰਦਾ, ਜਿਸ ਤੋਂ ਬਾਅਦ ਦੁਕਾਨਦਾਰ ਜਸਕੀਰਤ ਦੇ ਘਰ ਆ ਕੇ ਉਸ ਦੇ ਪਰਿਵਾਰ ਤੇ ਉਸ ਨੂੰ ਕਹਿੰਦਾ ਕਿ ਉਹ ਸਾਡੀ ਦੁਕਾਨ ਅੱਗੇ ਗੱਡੀ ਪਾਰਕਿੰਗ 'ਚ ਨਾ ਲਾਵੇ, ਜਿਸ ਤੋਂ ਬਾਅਦ ਜਸਕੀਰਤ ਕਹਿੰਦਾ ਠੀਕ ਆ, ਉਹ ਅੱਗੇ ਤੋਂ ਗੱਡੀ ਪਾਰਕਿੰਗ 'ਚ ਨਹੀਂ ਲਾਵੇਗਾ। ਫਿਰ ਐਦਾਂ ਹੁੰਦੇ ਹੁੰਦੇ ਕਾਫੀ ਦਿਨ ਬੀਤ ਜਾਂਦੇ ਨੇ ਤੇ ਫਿਰ ਇੱਕ ਦਿਨ ਐਤਵਾਰ ਨੂੰ ਜਸਕੀਰਤ ਸੋਚਦਾ ਕਿ ਐਤਵਾਰ ਨੂੰ ਤਾਂ ਦੁਕਾਨਾਂ ਬੰਦ ਹੀ ਹੁੰਦੀਆਂ ਨੇ, ਤਾਂ ਅੱਜ ਉਹ ਇੱਥੇ ਹੀ ਗੱਡੀ ਪਾਰਕਿੰਗ ਤੇ ਲਾ ਦੇਵੇਗਾ ਤਾਂ ਕੀ ਜੀ ਹੋ ਜਾਏਗਾ। ਬਟ ਅਚਾਨਕ ਕੋਈ ਬੰਦਾ ਦੁਕਾਨਦਾਰ ਨੂੰ ਫੋਨ ਕਰ ਦਿੰਦਾ ਕਿ ਜਸਕੀਰਤ ਨੇ ਫਿਰ ਤੋਂ ਤੁਹਾਡੀ ਸ਼ਾਪ ਦੇ ਅੱਗੇ ਗੱਡੀ ਪਾਰਕਿੰਗ 'ਚ ਲਾਈ ਆ। ਉਸ ਤੋਂ ਬਾਅਦ ਜਸਕੀਰਤ ਦੇ ਘਰ ਉਹ ਦੁਕਾਨਦਾਰ ਦਾ ਪਿਓ ਜਾਂਦਾ ਤੇ ਦੇਖ ਕੇ ਆਂਦਾ ਕਿ ਜਸਕੀਰਤ ਦੀ ਗੱਡੀ ਘਰੇ ਨਹੀਂ ਹੁੰਦੀ, ਜਿਸ ਤੋਂ ਬਾਅਦ ਦੁਕਾਨਦਾਰ ਮੰਗਲਵਾਰ ਨੂੰ ਰਾਤ ਨੂੰ ਜਸਕੀਰਤ ਦੀ ਗੱਡੀ ਘੇਰਦਾ ਪੰਜ ਛੇ ਬੰਦਿਆਂ ਸਮੇਤ ਤੇ ਉਸ ਦਾ ਬਹੁਤ ਬੇਰਹਿਮੀ ਨਾਲ ਕਰਕੇ ਗੱਡੀ ਉੱਪਰ ਪੈਟਰੋਲ ਪਾ ਕੇ ਉਹਨੂੰ ਅੱਗ ਲਗਾ ਦਿੰਦਾ ਤੇ ਉਸ ਤੋਂ ਬਾਅਦ ਉਹ ਦੁਕਾਨਦਾਰ ਵੀਡੀਓ ਵੀ ਅਪਲੋਡ ਕਰਦਾ ਹੈ।
ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ, ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਭੈਣ ਤੈਨੂੰ ਅਸੀਂ ਕਹੀ ਜਾਂਦੇ ਆ।
ਕਿੰਨੀ ਸ਼ਰਮਨਾਕ ਗੱਲ ਆ ਕਿ ਇਸ ਬੰਦੇ ਦੀਆਂ ਅੱਖਾਂ 'ਚ ਬਿਲਕੁਲ ਵੀ ਦਇਆ ਭਾਵਨਾ ਨਹੀਂ ਹੈਗੀ। ਹਾਲਾਂਕਿ ਇਹਦੇ ਸਿਰ ਤੇ ਦਸਤਾਰ ਹੈ, ਬਾਣਾ ਸਾਜਿਆ ਹੋਇਆ। ਪਹਿਲਾਂ ਲੋਕ ਸਿੱਖਾਂ ਦੀ ਇੱਜ਼ਤ ਕਰਦੇ ਸੀ ਤੇ ਉਹ ਸਮਾਂ ਦੂਰ ਨਹੀਂ ਜਦੋਂ ਹਰ ਇੱਕ ਬੰਦਾ ਸਿੱਖ ਬਣਨ ਤੋਂ ਵੀ ਡਰਿਆ ਕਰੇਗਾ। ਗੁਰੂ ਸਾਹਿਬ ਨੇ ਆਪਾਂ ਨੂੰ ਬਾਣਾ ਇਸ ਲਈ ਦਿੱਤਾ ਸੀ ਤਾਂ ਕਿ ਆਪਾਂ ਕਮਜ਼ੋਰ ਬੰਦੇ ਦੀ ਰੱਖਿਆ ਕਰ ਸਕੀਏ, ਨਾ ਕਿ ਜੇ ਕੋਈ ਬੰਦਾ ਤਰੱਕੀ ਕਰਦਾ ਤਾਂ ਉਸ ਤੋਂ ਜੈਲਸੀ ਕਰਕੇ ਉਸ ਦਾ ਕਤਲ ਕਰ ਦਿੱਤਾ ਜਾਵੇ। ਜਸਕੀਰਤ ਦੋ ਛੋਟੇ-ਛੋਟੇ ਸਾਢੇ ਤਿੰਨ ਸਾਲ ਦੇ ਜੁੜਵਾਂ ਬੱਚਿਆਂ ਦਾ ਪਿਓ ਸੀ। ਇਹਨਾਂ ਨੂੰ ਘੱਟੋ-ਘੱਟ ਉਹਨਾਂ ਬੱਚਿਆਂ ਬਾਰੇ ਤਾਂ ਜ਼ਰੂਰ ਸੋਚਣਾ ਚਾਹੀਦਾ ਸੀ ਜੋ ਬਿਨਾਂ ਪਿਓ ਤੋਂ ਕਿੱਦਾਂ ਪਲਣਗੇ। ਬਸ ਗੱਲ ਇੱਥੇ ਮੁੱਕ ਜਾਂਦੀ ਹੈ ਕਿ ਜਦੋਂ ਬੰਦਾ ਗਰੀਬੀ ਵਿੱਚੋਂ ਆਪਣੀ ਮਿਹਨਤ ਨਾਲ ਬਹੁਤ ਜ਼ਿਆਦਾ ਉੱਪਰ ਉੱਠ ਜਾਂਦਾ ਤਾਂ ਲੋਕ ਉਸ ਨਾਲ ਖਾਰ ਖਾਣਾ ਸ਼ੁਰੂ ਕਰ ਦਿੰਦੇ ਨੇ। ਜਸਕੀਰਤ ਅਕਸਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਬਹੁਤ ਸਾਰੇ ਬੱਚਿਆਂ ਨੂੰ ਟ੍ਰੇਡਿੰਗ ਸਿਖਾਉਂਦਾ ਸੀ। ਬਹੁਤ ਸਾਰੇ ਬੱਚੇ ਜਿਹੜੇ ਸੀ ਉਹ ਜਸਕੀਰਤ ਤੋਂ ਗਾਈਡੈਂਸ ਲੈ ਲੈ ਕੇ ਆਪਣੇ ਜ਼ਿੰਦਗੀ ਵਿੱਚ ਕੁਝ ਨਵਾਂ ਕਰ ਰਹੇ ਸਨ। ਇਸ ਤੋਂ ਇਲਾਵਾ ਜਸਕੀਰਤ ਚਾਹੁੰਦਾ ਸੀ ਕਿ ਆਪਣੀ ਅੱਜ ਦੀ ਪੀੜ੍ਹੀ ਪੰਜਾਬ ਛੱਡ ਕੇ ਬਾਹਰ ਨਾ ਜਾਵੇ, ਬਲਕਿ ਪੰਜਾਬ ਵਿੱਚ ਹੀ ਰਹਿ ਕੇ ਆਪਣਾ ਕੰਮ ਸ਼ੁਰੂ ਕਰੇ ਤੇ ਹੋਰਾਂ ਦੇ ਘਰਾਂ ਨੂੰ ਰੁਜ਼ਗਾਰ ਦੇਵੇ। ਪਰ ਅਫਸੋਸ, ਇਹੋ ਜਿਹੀ ਸੋਚ ਰੱਖਣ ਵਾਲਾ ਇੱਥੇ ਕੋਈ ਵੀ ਬੰਦਾ ਨਹੀਂ ਟਿਕਿਆ ਤੇ ਮੈਨੂੰ ਨਹੀਂ ਲੱਗਦਾ ਕਿ ਜੇ ਪੰਜਾਬ ਦੇ ਇਹੀ ਹਾਲਾਤ ਰਹੇ ਤਾਂ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਬੱਚਾ ਪੰਜਾਬ ਵਿੱਚ ਰਹਿਣਾ ਪਸੰਦ ਕਰੂ। ਖੈਰ, ਮੈਂ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਮਹਾਰਾਜ ਜਸਕੀਰਤ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦੀ ਹਿੰਮਤ ਬਖਸ਼ਣ ਤੇ ਜਲਦੀ ਤੋਂ ਜਲਦੀ ਜਸਕੀਰਤ ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਤਾਂ ਇੱਥੇ ਹੀ ਆਪਣੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇਦਾਂ ਦੀਆਂ ਹੋਰ ਵੀਡੀਓ ਦੇ ਲਈ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ ਕਮੈਂਟ ਸੈਕਸ਼ਨ 'ਚ ਜ਼ਰੂਰ ਲਿਖਿਓ। ਧੰਨਵਾਦ ਜੀ।